ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਮੁਹੰਮਦ ਬਿਨ ਤੁਗਲਕ ਦੇ ਪ੍ਰਸ਼ਾਸਨਿਕ ਯੋਜਨਾਵਾਂ ਜਿਹੜੀਆਂ ਕਿ ਉਹਦੀਆਂ ਅਸਫਲ ਰਹੀਆਂ, ਉਹਦੇ ਕਾਲਪਨਿਕ ਯੋਜਨਾਵਾਂ, ਠੀਕ, ਉਹ ਆਪਾਂ ਜਿਹੜੇ ਕਿ ਇਸ ਵੀਡੀਓ ਦੇ ਵਿੱਚ ਕਰਾਂਗੇ ਇਹ ਵਾਲਾ ਕੁਐਸਚਨ। ਤੇ ਬਾਕੀ ਆਪਾਂ ਮੋਸਟਲੀ ਕੁਐਸਚਨ ਤੁਹਾਡੇ ਅਪਲੋਡ ਕੀਤੇ ਹੋਏ ਨੇ, ਤੁਸੀਂ ਵੀਡੀਓਜ਼ ਵਾਚ ਕਰ ਸਕਦੇ ਹੋ। ਮੈਂ ਪਲੇਲਿਸਟ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂਜੀ, ਪਹਿਲਾਂ ਤਾਂ ਤੁਸੀਂ ਹੈਡਿੰਗ ਬਣਾਉਣਾ ਜਾਣ ਪਛਾਣ। ਜਾਣ ਪਛਾਣ ਦੇ ਵਿੱਚ ਮੁਹੰਮਦ ਬਿਨ ਤੁਗਲਕ ਬਾਰੇ ਜੋ ਵੀ ਤੁਹਾਨੂੰ ਜਾਣਕਾਰੀ ਤੁਸੀਂ ਉਹ ਲਿਖ ਦੇਣੀ ਹੈ। ਜਿਵੇਂ 1325 ਈਸਵੀ ਵਿੱਚ ਮੁਹੰਮਦ ਬਿਨ ਤੁਗਲਕ ਦਿੱਲੀ ਸਲਤਨਤ ਦਾ ਨਵਾਂ ਸੁਲਤਾਨ ਬਣਦਾ ਤੇ ਇਹਦਾ ਮੁੱਢਲਾ ਨਾਂ, ਪਹਿਲਾ ਨਾਂ ਸੀ ਜੂਨਾ ਖਾਂ ਤੇ 1351 ਈਸਵੀ ਤੱਕ ਇਹਦਾ ਸ਼ਾਸਨ, 1325 ਤੋਂ ਲੈ ਕੇ 1351 ਤੱਕ। ਤੇ ਉਹਦਾ ਨਾਂ ਜਿਹੜੇ ਕਿ ਭਾਰਤੀ ਇਤਿਹਾਸ ਦੇ ਵਿੱਚ ਆਪਣੀਆਂ ਨਵੀਆਂ ਯੋਜਨਾਵਾਂ ਬਣਾਉਣ ਦੇ ਲਈ ਪ੍ਰਸਿੱਧ ਸੀ ਤੇ ਜਿਹਨੂੰ ਪੜ੍ਹਿਆ ਲਿਖਿਆ ਜਿਹੜੇ ਕਿ ਮੂਰਖ ਕਿਹਾ ਜਾਂਦਾ, ਕਿਉਂਕਿ ਪੜ੍ਹਿਆ ਲਿਖਿਆ ਸੀ ਬਟ ਉਹਨੂੰ ਤਜਰਬੇ ਦੀ ਘਾਟ ਸੀ। ਤਜਰਬੇ ਦੀ ਘਾਟ ਹੋਣ ਕਰਕੇ ਜਿਹੜੀ ਕਿ ਉਹਦੀ ਜਿੰਨੀਆਂ ਵੀ ਯੋਜਨਾਵਾਂ ਰਹੀਆਂ ਉਹ ਅਸਫਲ ਰਹੀਆਂ ਤੇ ਉਹਨੂੰ ਹਰ ਯੋਜਨਾ ਦੇ ਕਾਰਨ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਤੇ ਉਹ ਸੁਲਤਾਨ ਦੇ ਜਿਸ ਕਰਕੇ ਲੋਕ ਵਿਰੁੱਧ ਹੋ ਗਏ ਤੇ ਇਸ ਲਈ ਮੁਹੰਮਦ ਬਿਨ ਤੁਗਲਕ ਨੂੰ ਸਭ ਤੋਂ ਵੱਧ ਪੜ੍ਹਿਆ ਲਿਖਿਆ ਮੂਰਖ ਕਿਹਾ ਜਾਂਦਾ। ਹਾਂਜੀ, ਇਹਦੇ ਪ੍ਰਸ਼ਾਸਨਿਕ ਯੋਜਨਾਵਾਂ, ਇਹਨਾਂ ਨੂੰ ਜਿਹੜੀ ਕਿ ਕਾਲਪਨਿਕ ਯੋਜਨਾਵਾਂ ਵੀ ਕਹਿ ਦਿੰਦੇ ਨੇ ਤੇ ਇਹਨੂੰ ਜਿਹੜੇ ਕਿ ਹਵਾਈ ਯੋਜਨਾਵਾਂ ਵੀ ਕਿਹਾ ਜਾਂਦਾ, ਹਵਾਈ ਯੋਜਨਾਵਾਂ, ਠੀਕ ਹੈ। ਹਾਂਜੀ, ਪਹਿਲਾਂ ਤਾਂ ਕੀ ਸੀ? ਰਾਜਧਾਨੀ ਦਾ ਬਦਲਣਾ 1327 ਤੋਂ ਲੈ ਕੇ 29। ਮੁਹੰਮਦ ਬਿਨ ਤੁਗਲਕ ਦਾ ਸਾਮਰਾਜ ਕਾਫੀ ਜ਼ਿਆਦਾ ਵੱਡਾ ਸੀ, ਤਾਂ ਜਿਸ ਕਰਕੇ ਉਹਨੇ ਇੱਕ ਅਜਿਹੀ ਥਾਂ 'ਤੇ ਰਾਜਧਾਨੀ ਬਣਾਉਣ ਦਾ ਇਰਾਦਾ ਬਣਾਇਆ ਜਿਹੜੀ ਸੈਂਟਰ ਦੇ ਵਿੱਚ ਹੋਵੇ ਤੇ ਉਹਦਾ ਵਿਚਾਰ ਸੀ ਕਿ ਇਸ ਕਰਕੇ ਉਹਨੇ ਸਾਮਰਾਜ ਨੂੰ ਮੰਗੋਲਾਂ ਦੇ ਹਮਲਿਆਂ ਤੋਂ ਵੀ ਸੁਰੱਖਿਅਤ ਰੱਖ ਸਕੇ। ਮਤਲਬ ਕਿ ਉਹ ਇਹ ਵਿਚਾਰ ਸੋਚਦਾ ਸੀ ਕਿ ਮੰਗੋਲਾਂ ਦੇ ਹਮਲੇ ਤੋਂ ਵੀ ਸੁਰੱਖਿਆ ਰੱਖ ਸਕੇ ਆਪਣੇ ਸਾਮਰਾਜ ਨੂੰ ਤੇ ਰਾਜਧਾਨੀ ਵੀ ਸੈਂਟਰ ਦੇ ਵਿੱਚ ਬਣਾਵੇ। ਤੇ ਇਹਨਾਂ ਤੋਂ ਇਲਾਵਾ ਉਹ ਦੱਖਣ ਦੇ ਵਿੱਚ ਮੁਸਲਿਮ ਸੰਸਕ੍ਰਿਤੀ ਦਾ ਵੀ ਪ੍ਰਚਾਰ ਕਰਨਾ ਚਾਹੁੰਦਾ ਸੀ। ਇਹਨਾਂ ਸਾਰੇ ਕਾਰਨਾਂ ਕਰਕੇ ਉਹਨੇ ਕੀ ਕਰਦਾ, 1327 ਔਰ 29 ਦੇ ਵਿੱਚ ਦਿੱਲੀ ਥਾਂ 'ਤੇ ਦੇਵਗਿਰੀ ਨੂੰ ਰਾਜਧਾਨੀ ਬਣਾ ਦਿੰਦਾ। ਮਤਲਬ ਕਿ ਪਹਿਲਾਂ ਸੀ ਦਿੱਲੀ ਰਾਜਧਾਨੀ, ਇਹ ਦਿੱਲੀ ਤੋਂ ਕਿਹਨੂੰ ਬਣਾ ਦਿੰਦਾ? ਦੇਵਗਿਰੀ ਨੂੰ ਰਾਜਧਾਨੀ ਬਣਾ ਦਿੰਦਾ। ਤਾਂ ਦੇਵਗਿਰੀ ਦਾ ਨਾਂ ਫਿਰ ਬਦਲ ਕੇ ਕੀ ਰੱਖ ਦਿੰਦਾ ਹੈ? ਦੌਲਤਾਬਾਦ। ਦੇਵਗਿਰੀ ਰਾਜਧਾਨੀ ਬਣਾ ਦਿੰਦਾ, ਦੇਵਗਿਰੀ ਦਾ ਨਾਮ ਰੱਖ ਦਿੰਦਾ ਦੌਲਤਾਬਾਦ। ਤੇ ਸੁਲਤਾਨ ਨੇ ਦਿੱਲੀ ਦੇ ਸਾਰੇ ਲੋਕਾਂ ਨੂੰ ਆਪਣੇ ਘਰਾਂ ਨੂੰ ਛੱਡਣ ਲਈ ਮਜਬੂਰ ਕੀਤਾ। ਤਾਂ ਇਹਦੇ ਨਾਲ ਜਿਹੜੇ ਕਿ ਲੋਕਾਂ ਨੂੰ ਬਹੁਤ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਰਸਤੇ ਦੇ ਵਿੱਚ ਸੈਂਕੜੇ ਲੋਕ ਮਾਰੇ ਗਏ, ਠੀਕ ਹੈ, ਕਿਉਂਕਿ ਜਦੋਂ ਦਿੱਲੀ ਤੋਂ ਦੌਲਤਾਬਾਦ ਉਹਨੇ ਕਿਹਾ ਵੀ ਕਿਸੇ ਨੂੰ ਵੀ ਨਹੀਂ ਛੱਡਣਾ, ਇੱਥੋਂ ਤੱਕ ਕਿ ਵੀ ਜਿਹੜੇ ਬਜ਼ੁਰਗ ਲੋਕ ਸੀ ਜਾਂ ਜਾਨਵਰ ਸੀ, ਉਹਨਾਂ ਨੂੰ ਵੀ ਘਸੀਟ ਘਸੀਟ ਕੇ ਜਿਹੜੇ ਕਿ ਦੌਲਤਾਬਾਦ ਪਹੁੰਚਾਇਆ ਗਿਆ, ਦੇਵਗਿਰੀ ਪਹੁੰਚਾਇਆ ਗਿਆ। ਫਿਰ ਚੱਕ ਕੇ ਦੇਵਗਿਰੀ ਤੋਂ ਫਿਰ ਦਿੱਲੀ ਬਣਾ ਲੈਂਦਾ। ਮਤਲਬ ਕਿ ਲੋਕਾਂ ਦਾ ਜਾਨੀ ਅਤੇ ਮਾਲੀ ਬਹੁਤ ਨੁਕਸਾਨ ਹੋਇਆ, ਸੈਂਕੜੇ ਲੋਕ ਮਾਰੇ ਗਏ ਐਵੇਂ। ਅਤੇ ਦੌਲਤਾਬਾਦ ਜਾਣ ਕਾਰਨ ਉੱਤਰੀ ਭਾਰਤ ਦਾ ਜਿਹੜਾ ਸ਼ਾਸਨ ਪ੍ਰਬੰਧ ਆ ਉੱਤਰ ਵਾਲੀ ਸਾਈਡ 'ਤੇ, ਉਹ ਸਾਰਾ ਵਿਗੜ ਗਿਆ ਅਤੇ ਮੰਗੋਲਾਂ ਦੇ ਹਮਲੇ ਸਾਮਰਾਜ ਲਈ ਇੱਕ ਬਹੁਤ ਵੱਡਾ ਖਤਰਾ ਬਣ ਗਏ। ਜਦ ਕਿ ਉਹਨੇ ਤਾਂ ਇਹ ਚੀਜ਼ ਸੋਚੀ ਸੀ ਵੀ ਇਹ 'ਚ ਠੀਕ ਰਹੂਗੀ, ਬਟ ਉਹਦੇ ਉਲਟ ਹੋ ਗਿਆ। ਇਸ ਲਈ ਫਿਰ ਸੁਲਤਾਨ ਨੂੰ ਜਦੋਂ ਲੱਗਿਆ ਵੀ ਇਹ ਸਾਰੀ ਚੀਜ਼ ਉਲਟ ਹੋ ਰਹੀ ਆ, ਤਾਂ ਚੱਕ ਕੇ ਫਿਰ ਤੋਂ ਦੇਵਗਿਰੀ ਤੋਂ ਰਾਜਧਾਨੀ ਫਿਰ ਤੋਂ ਦਿੱਲੀ ਬਣਾ ਦਿੰਦਾ, ਦਿੱਲੀ ਜਾਣ ਦਾ ਫੈਸਲਾ ਕਰਦਾ। ਤਾਂ ਇਸ ਤਰ੍ਹਾਂ ਮੁਹੰਮਦ ਬਿਨ ਤੁਗਲਕ ਦੀ ਰਾਜਧਾਨੀ ਤਬਦੀਲ ਕਰਨ ਵਾਲੀ ਯੋਜਨਾ ਜਿਹੜੀ ਕਿ ਪੂਰੀ ਤਰੀਕੇ ਨਾਲ ਇੱਕ ਹਵਾਈ ਕਾਲਪਨਿਕ ਯੋਜਨਾ ਸੀ, ਜਿਹੜੀ ਕਿ ਅਸਫਲ ਰਹੀ। ਇਸ ਕਰਕੇ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਅਤੇ ਲੋਕ ਉਹਦੇ ਵਿਰੁੱਧ ਹੋ ਗਏ ਅਤੇ ਲੋਕਾਂ ਦਾ ਵਪਾਰ ਅਤੇ ਆਰਥਿਕ ਜਿਹੜੀ ਉਹਨਾਂ ਨੂੰ ਹਾਨੀ ਹੋਈ। ਮਾਲੀ ਤਾਂ ਹੋਣੀ ਹੋਣੀ ਸੀ, ਜਾਨੀ ਵੀ ਹੋਈ, ਠੀਕ ਹੈ। ਹਾਂਜੀ, ਸੰਕੇਤਕ ਮੁਦਰਾ। 1330 ਤੋਂ 32 ਦੇ ਵੀ ਦੌਰਾਨ ਮੁਹੰਮਦ ਬਿਨ ਤੁਗਲਕ ਦੀ ਦੂਸਰੀ ਮਹੱਤਵਪੂਰਨ ਯੋਜਨਾ ਸੀ ਸੰਕੇਤਿਕ ਮੁਦਰਾ ਚਲਾਉਣੀ। ਤਾਂ ਉਹਨੇ ਟੋਕਨ ਕਰੰਸੀ ਚਲਾਤੀ। ਉਸ ਸਮੇਂ ਭਾਰਤ ਦੇ ਵਿੱਚ, ਭਾਰਤ ਦੇ ਸਮੇਤ ਸਾਰੀ ਦੁਨੀਆ ਦੇ ਵਿੱਚ ਚਾਂਦੀ ਦੀ ਬਹੁਤ ਕਮੀ ਸੀ, ਠੀਕ ਹੈ। ਇਸ ਤੋਂ ਇਲਾਵਾ ਸੁਲਤਾਨ ਨੂੰ ਨਵੇਂ ਤਜਰਬੇ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਵੀ ਉਹਨੂੰ ਐਂ ਸੀ ਕਿ ਮੈਂ ਨਿਊ ਨਿਊ ਐਕਸਪੈਰੀਮੈਂਟ ਕਰਾਂ। ਤਾਂ ਉਹਨੇ ਚੀਨ ਅਤੇ ਈਰਾਨ ਦੁਆਰਾ ਚਲਾਈ ਗਈ ਜਿਹੜੀ ਸੰਕੇਤਕ ਮੁਦਰਾ ਸੀ, ਉਹਨੂੰ ਭਾਰਤ ਵਿੱਚ ਲਾਗੂ ਕਰਨ ਬਾਰੇ ਆਪਣਾ ਜਿਹੜੇ ਕਿ ਸੋਚ ਲਿਆ। ਉਹਨੇ ਸੋਚ ਲਿਆ ਕਿ ਵੀ ਲਾਗੂ ਕਰਕੇ ਆਪਣਾ ਨਾਂ ਭਾਰਤੀ ਇਤਿਹਾਸ ਦੇ ਵਿੱਚ ਇੱਕ ਅਮਰ ਕਰ ਲੂਗਾ, ਵੀ ਕਿ ਉਹਨੇ ਈਰਾਨ ਅਤੇ ਚੀਨ ਤੋਂ, ਭਾਵ ਕਿ ਜਿਵੇਂ ਹੁਣ ਇਹ ਵੀ ਸ਼ੋਰਟ ਕੁਐਸਚਨ ਲਈ ਵੀ ਇੰਪੋਰਟੈਂਟ ਆ ਕਿ ਉਹਨੇ ਜਿਹੜੀ ਸੰਕੇਤਕ ਮੁਦਰਾ ਚਲਾਈ ਸੀ, ਉਹ ਕਿਸ ਉਹ ਤੋਂ ਲੈ ਕੇ ਚਲਾਈ ਸੀ? ਤਾਂ ਚੀਨ ਅਤੇ ਈਰਾਨ, ਚੀਨ ਅਤੇ ਈਰਾਨ ਦੇ ਵਿੱਚ ਸੰਕੇਤਕ ਮੁਦਰਾ ਚੱਲ ਰਹੀ ਸੀ, ਉਹਨੂੰ ਹੀ ਜਿਹੜੇ ਸੋਚ ਕੇ ਆਪਣੇ ਇੱਧਰ ਲਾਗੂ ਕਰਤੀ ਉਹਨੇ। ਅਤੇ ਇਸ ਲਈ ਸੁਲਤਾਨ ਨੇ ਚਾਂਦੀ ਦੇ ਟੰਕੇ ਥਾਂ 'ਤੇ ਕਾਂਸੀ ਦੇ ਸਿੱਕੇ ਚਲਾਤੇ। ਚਾਂਦੀ ਦੇ ਟੰਕੇ ਦੀ ਥਾਂ 'ਤੇ ਜਿਹੜੇ ਕਿ ਉਹਨੇ ਕਾਂਸੇ ਦੇ ਸਿੱਕੇ ਚਲਾਤੇ। ਤਾਂ ਇਹਨਾਂ ਸਿੱਕਿਆਂ ਦਾ ਮੁੱਲ ਚਾਂਦੀ ਦੇ ਸਿੱਕਿਆਂ ਦੇ ਬਰਾਬਰ ਕਰਤਾ, ਮਤਲਬ ਕਿ ਕਾਂਸੇ ਦੇ ਸਿੱਕੇ ਦਾ ਮੁੱਲ ਚਾਂਦੀ ਦੇ ਸਿੱਕੇ ਦੇ ਬਰਾਬਰ ਕਰਤਾ, ਜਿਹਦੇ ਨਾਲ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਜਾਅਲੀ ਸਿੱਕੇ ਬਣਾ ਲਏ, ਕਿਉਂਕਿ ਚਾਂਦੀ ਤਾਂ ਪਹਿਲਾਂ ਬਹੁਤ ਜ਼ਿਆਦਾ ਮੁਸ਼ਕਲ ਸੀ, ਪਹਿਲਾਂ ਉਹਦੀ ਘਾਟ ਸੀ ਦੁਨੀਆ ਦੇ ਵਿੱਚ। ਤਾਂ ਜਿਹੜੇ ਕਾਂਸਾ ਸੀ, ਕਾਂਸਾ ਆਮ ਸੀ, ਲੋਕਾਂ ਨੇ ਘਰਾਂ ਦੇ ਵਿੱਚ ਹੀ ਸਿੱਕੇ ਬਣਾਉਣੇ ਸ਼ੁਰੂ ਕਰਤੇ, ਜਿਸ ਕਰਕੇ ਉਹ ਮੁਸ਼ਕਲ ਹੋ ਗਿਆ ਵੀ ਜਾਅਲੀ ਸਿੱਕੇ ਲੱਭਣਾ ਅਤੇ ਅਸਲੀ ਸਿੱਕੇ ਲੱਭਣਾ। ਜਦੋਂ ਕਾਂਸੇ ਦੇ ਸਿੱਕੇ ਬਣਾਉਣੇ ਸ਼ੁਰੂ ਹੋ ਗਏ ਅਤੇ ਕਹਿ ਤਾ ਕਿ ਜਿਹੜੇ ਦੂਜੇ ਫਿਰ ਬਾਅਦ ਦੇ ਵਿੱਚ ਜਿਹੜੇ ਕਿ, ਹਾਂਜੀ, ਅਤੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਜਾਅਲੀ ਸਿੱਕੇ ਬਣਾ ਲਏ, ਜਿਹਦੇ ਨਾਲ ਵਪਾਰ ਨੂੰ ਹਾਨੀ ਹੋਈ। ਅਤੇ ਫਿਰ ਸੁਲਤਾਨ ਨੇ ਕਾਂਸੀ ਦੇ ਸਿੱਕਿਆਂ ਨੂੰ ਵਾਪਸ ਲੈਣਾ ਅਤੇ ਬਦਲੇ ਵਿੱਚ ਚਾਂਦੀ ਦੇ ਸਿੱਕੇ ਦੇਣ ਦਾ ਐਲਾਨ ਕਰਤਾ।
ਮਤਲਬ ਕਿ ਉਹਨੇ ਕੀ ਕਹਿ ਤਾ ਫਿਰ ਵੀ ਜਿਹਨੇ ਕਾਂਸੀ ਦੇ ਸਿੱਕਿਆਂ ਨੂੰ ਵਾਪਸ ਕਰ ਦਿਓ, ਚਾਂਦੀ ਦੇ ਸਿੱਕੇ ਲੈ ਲਓ। ਇਹਦੇ ਨਾਲ ਲੋਕਾਂ ਨੇ ਤਾਂ ਧੜਾ ਧੜ ਜਾਅਲੀ ਦੇ ਸਿੱਕੇ ਬਣਾ ਕੇ ਸਰਕਾਰ ਕੋਲੋਂ ਜਮ੍ਹਾਂ ਕਰਵਾ ਤੇ ਚਾਂਦੀ ਦੇ ਸਿੱਕੇ ਲੈ ਲਏ, ਜਿਹਦੇ ਨਾਲ ਜਿਹੜੀ ਕਿ ਜਿਹੜਾ ਰਾਜ ਦਾ ਖਜ਼ਾਨਾ ਸੀ ਉਹ ਖਾਲੀ ਹੋ ਗਿਆ। ਮਤਲਬ ਕਿ ਇਹ ਵੀ ਉਹਦੀ ਇੱਕ ਮੂਰਖਤਾਪਣ ਯੋਜਨਾ ਸੀ ਕਿ ਪਹਿਲਾਂ ਕਾਂਸੇ ਦੇ ਸਿੱਕੇ ਚਲਾ ਤੇ ਬਾਅਦ ਦੇ ਵਿੱਚ ਫਿਰ ਉਹਨੂੰ ਲੱਗਿਆ ਵੀ ਜਦੋਂ ਇਹ ਚੀਜ਼ ਨਹੀਂ ਸੈੱਟ ਸਹੀ ਚੱਲ ਰਹੀ, ਤਾਂ ਫਿਰ ਉਹਨੇ ਕਹਿ ਤਾ ਵੀ ਕਾਂਸੇ ਦੇ ਸਿੱਕੇ ਜਮ੍ਹਾਂ ਕਰਾ ਲਓ, ਚਾਂਦੀ ਦੇ ਲੈ ਜਾਓ। ਠੀਕ ਆ, ਉਹ ਸਾਰੀ ਮਤਲਬ ਕਿ ਇੱਕ ਮੂਰਖਤਾਪਣ ਨੀਤੀ ਸੀ। ਅੱਗੇ ਦਬਾਅ ਦੇ ਵਿੱਚ ਕਰ ਵਧਾਉਣਾ, ਟੈਕਸ ਵਧਾਉਣਾ। 1330 ਈਸਵੀ ਦੇ ਵਿੱਚ ਸੁਲਤਾਨ ਮੁਹੰਮਦ ਬਿਨ ਤੁਗਲਕ ਨੇ ਬਹੁਤ ਸਾਰਾ ਧਨ ਆ ਜਿਹੜੀ ਕਿ ਆਪਣੀਆਂ ਨਵੀਆਂ ਯੋਜਨਾਵਾਂ 'ਤੇ ਖਰਚ ਕਰਤਾ, ਪਰ ਇਹ ਸਾਰੀਆਂ ਯੋਜਨਾਵਾਂ ਜਿਹੜੀ ਕਿ ਅਸਫਲ ਰਹਿ ਗਈਆਂ, ਨਾ ਕਾਮਯਾਬ ਰਹੀਆਂ। ਇਸ ਤੋਂ ਇਲਾਵਾ ਉਹਨਾਂ ਨੇ ਵਿਦਵਾਨ, ਕਵੀਆਂ, ਅਧਿਕਾਰੀਆਂ, ਗਰੀਬਾਂ ਨੂੰ ਵੀ ਦਿਲ ਖੋਲ੍ਹ ਕੇ ਦਾਨ ਦਿੱਤਾ। ਠੀਕ ਹੈ, ਮਤਲਬ ਕਿ ਦਾਨ ਦੇ ਵਿੱਚ ਬਹੁਤ ਜ਼ਿਆਦਾ ਉਹਨੇ ਆਪਣਾ ਖਜ਼ਾਨਾ ਖਾਲੀ ਕਰ ਲਿਆ। ਤਾਂ ਸੁਲਤਾਨ ਨੇ ਦੁਆਬ ਵਰਗੇ ਜਿਹੜੇ ਉਪਜਾਊ ਪ੍ਰਦੇਸ਼ ਸੀ, ਉੱਥੇ ਟੈਕਸ ਵਧਾਉਣ ਦਾ ਫੈਸਲਾ ਕਰਿਆ, ਪਰ ਇਹ ਸੁਲਤਾਨ ਦਾ ਇਹ ਨਿਰਣਾ ਬਹੁਤ ਗਲਤ ਸਿੱਧ ਹੋਇਆ, ਕਿਉਂਕਿ ਉਸ ਸਮੇਂ ਦੁਆਬ ਦੇ ਵਿੱਚ ਵਰਖਾ ਨਹੀਂ ਹੋਈ। ਜਦੋਂ ਵਰਖਾ ਨਾ ਹੋਈ, ਕਿਉਂਕਿ ਫਸਲ ਪਹਿਲਾਂ ਜ਼ਿਆਦਾਤਰ ਪੈਦਾਵਾਰ ਹੈ ਜਿਹੜੀ ਕਿ ਡਿਪੈਂਡ ਕਰਦੀ ਸੀ ਵਰਖਾ 'ਤੇ, ਮੀਂਹ 'ਤੇ। ਜਦੋਂ ਵਰਖਾ ਨਾ ਹੋਈ, ਸੋਕੇ ਦੇ ਵਿੱਚ ਜਿਹੜੀ ਫਸਲ ਦੀ ਪੈਦਾਵਾਰ ਬਹੁਤ ਘੱਟ ਗਈ। ਤਾਂ ਜਦੋਂ ਪੈਦਾਵਾਰ ਇਹ ਘੱਟ ਹੋਊਗੀ ਤਾਂ ਜਿਹੜੇ ਟੈਕਸ ਸੀ ਉਹ ਕਿੱਥੇ ਦੇ ਸਕਣਗੇ? ਤਾਂ ਫਿਰ ਕਿਸਾਨ ਕਰ ਨਾ ਦੇਣ ਲਈ ਮਜਬੂਰ ਸੀ। ਪਰ ਮੁਹੰਮਦ ਬਿਨ ਤੁਗਲਕ ਦੇ ਅਧਿਕਾਰੀਆਂ ਨੇ ਕਰ ਨਾ ਦੇਣ ਵਾਲੇ ਕਿਸਾਨਾਂ ਉੱਤੇ ਅਣਗਿਣਤ ਜ਼ੁਲਮ ਕਰਨੇ ਸ਼ੁਰੂ ਕਰਤੇ। ਮਤਲਬ ਕਿ ਜਿਹੜੇ ਟੈਕਸ ਪੇ ਨਹੀਂ ਕਰ ਸਕਦੇ ਸੀ, ਉਹਨਾਂ 'ਤੇ ਜਿਹੜੇ ਕਿ ਜ਼ੁਲਮ ਕਰਨੇ ਸ਼ੁਰੂ ਕਰਤੇ, ਜਿਸ ਕਰਕੇ ਬਹੁਤ ਸਾਰੇ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਛੱਡ ਕੇ ਜੰਗਲਾਂ ਨੂੰ ਦੌੜ ਗਏ। ਅਤੇ ਯੋਜਨਾ ਦੇ ਅਸਫਲ ਹੋਣ ਕਰਕੇ ਸੁਲਤਾਨ ਨੂੰ ਫਿਰ ਬਹੁਤ ਗੁੱਸਾ ਆਇਆ ਅਤੇ ਉਹਨੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਕਤਲ ਕਰਵਾ ਤਾ। ਇਹਦੇ ਨਾਲ ਸਾਰੇ ਰਾਜ ਦੇ ਵਿੱਚ ਅਸ਼ਾਂਤੀ ਫੈਲ ਗਈ। ਠੀਕ ਹੈ, ਇਸ ਤਰ੍ਹਾਂ ਰਾਜ ਦੇ ਖਜ਼ਾਨੇ ਨੂੰ ਭਰਨ ਲਈ ਸ਼ੁਰੂ ਕੀਤੀ ਗਈ ਯੋਜਨਾ ਜਿਹੜੀ ਕਿ ਉਹ ਵੀ ਅਸਫਲ ਹੋ ਗਈ ਅਤੇ ਕਿਸਾਨ ਵੀ ਉਹਦੇ ਦੁਸ਼ਮਣ ਬਣ ਗਏ। ਅੱਗੇ ਹੈ ਖੇਤੀ ਸੁਧਾਰ। ਹਾਂਜੀ, ਮੁਹੰਮਦ ਬਿਨ ਤੁਗਲਕ ਬੰਜਰ ਜ਼ਮੀਨ ਨੂੰ ਖੇਤੀ ਦੇ ਅਧੀਨ ਲਿਆ ਕੇ ਫਸਲ ਦੀ ਪੈਦਾਵਾਰ ਵਧਾ ਕੇ ਆਮਦਨ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਸੀ। ਹੁਣ ਇੱਕ ਹੁੰਦੀ ਹੈ ਵਧੀਆ ਭੂਮੀ, ਇੱਕ ਹੁੰਦੀ ਹੈ ਬੰਜਰ। ਹੁਣ ਬੰਜਰ ਭੂਮੀ ਨੂੰ ਆਪਾਂ ਕਿੱਥੋਂ ਜ਼ਿਆਦਾ ਉਪਜਾਊ ਬਣਾ ਲਾਂਗੇ? ਤਾਂ ਉਹਨੇ ਇਹ ਸੋਚ ਲਿਆ ਕਿ ਹੁਣ ਮੈਂ ਜਿਹੜੇ ਬੰਜਰ ਭੂਮੀ ਹੈ ਉਹਨੂੰ ਉਪਜਾਊ ਬਣਾ ਕੇ ਇਹਦੇ ਵਿੱਚ ਪੈਦਾਵਾਰ ਵਧੀਆ ਕਰਵਾ ਕੇ ਆਮਦਨ ਦੇ ਵਿੱਚ ਵਾਧਾ ਕਰੂੰਗਾ। ਇਹ ਵੀ ਮੂਰਖਤਾ ਨੀਤੀ ਸੀ। ਇਹਦੇ ਉਦੇਸ਼ ਦੇ ਲਈ ਉਹਨੇ ਦੀਵਾਨ ਏ ਕੋਹੀ ਨਾਂ ਦਾ ਇੱਕ ਖੇਤੀ ਵਿਭਾਗ ਆ ਸ਼ੁਰੂ ਕਰ ਲਿਆ ਅਤੇ ਉੱਤਮ ਕਿਸਮਾਂ ਦੀਆਂ ਫਸਲਾਂ ਦੇ ਤਜਰਬੇ ਲਈ 60 ਵਰਗ ਮੀਲ ਦਾ ਇੱਕ ਭੂਮੀ ਖੰਡ ਨਿਸ਼ਚਿਤ ਕਰ ਲਿਆ। ਮਤਲਬ ਕਿ 60 ਵਰਗ ਮੀਲ ਦਾ ਇੱਕ ਜਿਹੜੇ ਕਿ ਭੂਮੀ, ਮਤਲਬ ਕਿ ਏਰੀਆ ਤਿਆਰ ਕਰ ਲਿਆ, ਜਿੱਥੇ ਇਹ ਉੱਤਮ ਕਿਸਮਾਂ ਦੇ ਜਿਹੜੇ ਫਸਲਾਂ ਦੇ ਬੀਜ ਸੀ, ਉਹਨਾਂ ਦਾ ਐਕਸਪੈਰੀਮੈਂਟ ਕਰਨਾ ਸੀ। ਤਾਂ ਇਸ ਖੰਡ ਦੇ ਵਿੱਚ ਵਾਰੀ-ਵਾਰੀ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਉਗਾਈਆਂ ਗਈਆਂ ਅਤੇ ਇਹਨਾਂ ਤਜਰਬਾਂ ਉੱਤੇ 2 ਸਾਲਾਂ ਦੇ ਵਿੱਚ 70 ਲੱਖ ਟੰਕੇ ਖਰਚ ਹੋ ਗਏ। 70 ਲੱਖ ਟੰਕੇ ਉਸ ਸਮੇਂ ਜਿਹੜੀ ਕਿ ਕਰੰਸੀ ਸੀ, 70 ਲੱਖ ਉਸ ਸਮੇਂ ਦੇ ਵਿੱਚ ਖਰਚ ਹੋ ਗਏ 2 ਸਾਲਾਂ ਦੇ ਵਿੱਚ। ਪਰ ਸੁਲਤਾਨ ਦੀਆਂ ਇਹ ਵਿਗਿਆਨਿਕ ਯੋਜਨਾਵਾਂ ਪੂਰੀ ਤਰੀਕੇ ਨਾਲ ਅਸਫਲ ਰਹਿ ਗਈਆਂ। ਠੀਕ ਹੈ, ਮਤਲਬ ਕਿ ਇੱਕ ਬੰਜਰ ਭੂਮੀ, ਉਹਦੇ ਵਿੱਚ ਵਧੀਆ ਵਧੀਆ ਫਸਲ ਉਗਾਉਣ ਦੇ ਲਈ ਉਹਨੇ ਵਧੀਆ ਵਧੀਆ ਬੀਜ ਤਿਆਰ ਕੀਤੇ, ਉਹ ਸਾਰੀਆਂ ਚੀਜ਼ਾਂ ਜਿਹੜੀ ਕਿ ਅਸਫਲ ਹੋ ਗਈਆਂ। ਅਤੇ ਇਹਦੇ ਕਾਰਨ ਯੋਜਨਾ ਨੂੰ 3 ਸਾਲਾਂ ਤਾਂ ਜਿਹੜੇ ਕਿ ਇਸ ਦਾ ਕਾਰਨ ਇਹ ਸੀ ਕਿ ਯੋਜਨਾ ਨੂੰ 3 ਸਾਲ ਦੇ ਥੋੜ੍ਹੇ ਸਮੇਂ ਮਗਰੋਂ ਛੱਡ ਦਿੱਤਾ ਗਿਆ। ਮਤਲਬ ਕਿ ਸ਼ਾਇਦ ਇਹ ਯੋਜਨਾ ਸਫਲ ਵੀ ਹੋ ਜਾਂਦੀ, ਬਟ ਉਹਨੂੰ 3 ਸਾਲ ਹੀ ਕੀਤਾ ਗਿਆ, ਕਿਉਂਕਿ ਉਹ ਚੀਜ਼ ਜਿਹੜੀ ਚੀਜ਼ 'ਚ ਬਹੁਤ ਜ਼ਿਆਦਾ ਕਮੀ ਹੁੰਦੀ, ਉਹਨੂੰ ਵਧੀਆ ਹੋਣ ਦੇ ਲਈ ਟਾਈਮ ਲੱਗਦਾ, ਬਟ ਉਹਨੇ ਜਿਹੜੀ ਕਿ ਉਹ ਚੀਜ਼ ਨਹੀਂ ਕੀਤੀ। ਤਾਂ ਤਜਰਬੇ ਲਈ ਜਿਹੜਾ ਕਿ ਚੁਣਿਆ ਗਿਆ ਭੂਮੀ ਖੰਡ ਬਿਲਕੁਲ ਬੰਜਰ ਸੀ। ਤਾਂ ਤਜਰਬੇ ਲਈ ਰੱਖੀ ਗਈ ਰਕਮ ਦੇ ਵਿੱਚੋਂ ਬਹੁਤ ਵੱਡੀ ਰਕਮ ਨਿਯੁਕਤ ਕੀਤੇ ਗਏ ਅਧਿਕਾਰੀਆਂ ਨੂੰ ਅਧਿਕਾਰੀ ਹੀ ਹੜੱਪ ਕਰ ਗਏ। ਅੱਗੇ ਹੈਗਾ ਖੁਰਾਸਨ 'ਤੇ ਜਿੱਤ 1332 ਔਰ 33 ਦੇ ਵਿੱਚ। ਹਾਂਜੀ, ਮੁਹੰਮਦ ਬਿਨ ਤੁਗਲਕ। ਹਾਂਜੀ, ਲੌਂਗ ਕੁਐਸਚਨ ਯਾਦ ਕਰਨ ਦਾ ਢੰਗ ਇਹ ਹੈ ਕਿ ਸਭ ਤੋਂ ਪਹਿਲਾਂ ਹੈਡਿੰਗ ਯਾਦ ਕਰਨੀ ਨੇ, ਠੀਕ ਹੈ। ਫਿਰ ਸਟਾਰਟਿੰਗ ਦੇ ਵਿੱਚ ਜਾਣ ਪਛਾਣ, ਐਂਡ ਦੇ ਵਿੱਚ ਸਿੱਟਾ ਜ਼ਰੂਰ ਲਿਖਣਾ ਹੁੰਦਾ। ਮੁਹੰਮਦ ਬਿਨ ਤੁਗਲਕ ਨੇ ਆਪਣੇ ਰਾਜ ਤੋਂ ਖੁਸ਼ ਨਹੀਂ ਸੀ। ਮੁਹੰਮਦ ਬਿਨ ਤੁਗਲਕ ਆਪਣੇ ਰਾਜ ਤੋਂ ਖੁਸ਼ ਨਹੀਂ ਸੀ। ਇਸੇ ਤੇ ਉਹ ਵਿਦੇਸ਼ੀ ਰਾਜਾਂ 'ਤੇ ਕਬਜ਼ਾ ਕਰਕੇ ਇੱਕ ਮਹਾਨ ਸਾਮਰਾਜਵਾਦੀ ਬਣਨਾ ਚਾਹੁੰਦਾ ਸੀ, ਠੀਕ ਹੈ। ਮਤਲਬ ਕਿ ਆਪਣੇ ਸਿਰਫ ਰਾਜ ਤੋਂ ਖੁਸ਼ ਨਹੀਂ ਸੀ, ਉਹਨੂੰ ਐਂ ਸੀ ਵੀ ਮੈਂ ਹੋਰ ਵਧਾ ਲਾਂ। ਤਾਂ ਇਸੇ ਉਦੇਸ਼ ਦੇ ਲਈ ਪਹਿਲਾਂ ਉਹਨੇ 1332 ਈਸਵੀ ਦੇ ਵਿੱਚ ਖੁਰਾਸਨ, ਈਰਾਨ ਨੂੰ ਜਿੱਤਣ ਦੀ ਯੋਜਨਾ ਬਣਾ ਲਈ। ਇਹਦੇ ਉਦੇਸ਼ ਦੇ ਲਈ ਉਹਨੇ 3,70,000 ਸੈਨਿਕਾਂ ਦੀ ਇੱਕ ਫੌਜ ਬਣਾ ਲਈ। ਮਤਲਬ ਕਿ ਉਹਨੇ ਸੋਚਿਆ ਕਿ ਉਹ ਖੁਰਾਸਨ 'ਤੇ ਹਮਲਾ ਕਰੂਗਾ, ਜਿਹਦੇ ਲਈ ਉਹਨੇ ਸੈਨਾ ਤਿਆਰ ਕਰ ਲਈ 3,70,000। ਤਾਂ ਇਸ ਫੌਜ ਨੂੰ ਲਗਾਤਾਰ ਇੱਕ ਸਾਲ ਤੱਕ ਵੇਤਨ ਦਿੱਤਾ ਗਿਆ, ਮਤਲਬ ਕਿ ਸੈਨਾ ਤਿਆਰ ਕਰਕੇ ਰੱਖ ਲਈ, ਉਹਨੂੰ ਵੇਤਨ ਦਿੱਤਾ ਗਿਆ ਪੂਰਾ ਇੱਕ ਸਾਲ, ਜਦ ਕਿ ਯੁੱਧ ਹੋਇਆ ਨਾ। ਤਾਂ ਇਹਦੇ ਲਈ ਸਿਖਲਾਈ ਅਤੇ ਹਥਿਆਰਾਂ 'ਤੇ ਵੀ ਖਰਚ ਕਰਤੇ ਪੈਸੇ। ਅਤੇ ਇੱਕ ਸਾਲ ਮਗਰੋਂ 1333 ਈਸਵੀ ਵਿੱਚ ਸੁਲਤਾਨ ਨੇ ਖੁਰਾਸਨ 'ਤੇ ਜਿਹੜਾ ਹਮਲਾ ਕਰਨ ਦਾ ਇਰਾਦਾ ਬਣਾਇਆ ਸੀ, ਖਿਆਲ ਬਣਾਇਆ ਸੀ, ਉਹਨੂੰ ਛੱਡਤਾ। ਤਾਂ ਜਿਹੜੀ ਫੌਜ ਤਿਆਰ ਕੀਤੀ ਸੀ ਉਹਨੂੰ ਵੀ ਤੋੜਤਾ, ਮਤਲਬ ਕਿ ਉਹ ਵੀ ਦੁਬਾਰਾ ਤੋਂ ਜਿਹੜੇ ਭਰਤੀ ਕੀਤੇ ਸੀ ਆਰਮੀ ਦੇ ਵਿੱਚ ਉਹਨਾਂ ਨੂੰ ਵਾਪਸ ਕਰਤਾ। ਤਾਂ ਜਿਹਦੇ ਨਾਲ ਜਿਹੜੇ ਇੱਕ ਤਾਂ ਸੈਨਿਕ ਬੇਰੁਜ਼ਗਾਰ ਹੋ ਗਏ, ਬੇਰੁਜ਼ਗਾਰ ਹੋਣ ਕਰਕੇ ਰਾਜ ਦੇ ਵਿੱਚ ਲੁੱਟ ਖਸੁੱਟ ਕਰਨ ਲੱਗ ਗਏ, ਅਤੇ ਦੂਜਾ ਨਾਲ ਦੀ ਨਾਲ ਜਿਹੜੇ ਹਥਿਆਰਾਂ 'ਤੇ ਪੈਸਾ ਖਰਚ ਹੋ ਗਿਆ, ਠੀਕ ਹੈ, ਸਿਖਲਾਈ 'ਤੇ ਪੈਸਾ ਖਰਚ ਹੋ ਗਿਆ ਅਤੇ ਸੈਨਿਕਾਂ ਦੇ ਇੱਕ ਸਾਲ ਦੀ ਤਨਖਾਹ ਦਿੱਤੀ, ਉਹਦੇ ਨਾਲ ਸਰਕਾਰੀ ਖਜ਼ਾਨੇ 'ਤੇ ਵੀ ਭਾਰੀ ਅਸਰ ਹੋਇਆ। ਉਹ ਸਰਕਾਰੀ ਖਜ਼ਾਨੇ ਜਿਹੜੇ ਕਿ ਖਰਚ ਹੋ ਗਿਆ, ਜਿਹਦੇ ਨਾਲ ਆਰਥਿਕ ਹਾਲਤ ਬਹੁਤ ਕਮਜ਼ੋਰ ਹੋ ਗਈ। ਤਾਂ ਰਾਜ ਦੇ ਵਿੱਚ ਅਰਾਜਕਤਾ ਫੈਲ ਗਈ। ਅੱਗੇ ਹੈ ਕਰਾਚਲ ਦੀ ਮੁਹਿੰਮ 1333 ਦੇ ਵਿੱਚ, ਇਹ ਵੀ ਸਫਲ ਰਹੀ। 1333 ਈਸਵੀ ਦੇ ਵਿੱਚ ਸੁਲਤਾਨ ਨੇ ਕਰਾਚਿਲ, ਕੁੱਲੂ, ਉਹਨੂੰ ਜਿੱਤਣ ਦੀ ਯੋਜਨਾ ਬਣਾ ਲਈ। ਇਹਦੇ ਉਦੇਸ਼ ਲਈ ਵੀ ਉਹਨੇ 1 ਲੱਖ ਦੀ ਵਿਸ਼ਾਲ ਫੌਜ ਹੈ ਜਿਹੜੀ ਖੁਸਰੋ ਮਲਿਕ ਦੇ ਅਧੀਨ ਭੇਜੀ ਗਈ। 1 ਲੱਖ ਦੀ ਵਿਸ਼ਾਲ ਫੌਜ ਹੈ ਜਿਹੜੀ ਕਿ ਖੁਸਰੋ ਮਲਿਕ ਦੇ ਅਧੀਨ ਭੇਜਤੀ। ਸ਼ਾਹੀ ਫੌਜ ਨੂੰ ਸ਼ੁਰੂ ਦੇ ਵਿੱਚ ਤਾਂ ਕੁਝ ਸਫਲਤਾ ਪ੍ਰਾਪਤ ਹੋਈ, ਪਰ ਵਰਖਾ ਰੁੱਤ ਦੇ ਹੋਣ ਕਰਕੇ ਸੈਨਾ ਦੇ ਵਿੱਚ ਬਿਮਾਰੀ ਫੈਲ ਗਈ, ਤਾਂ ਵਾਪਸੀ ਦਾ ਰਾਹ ਉਹਨੇ ਬਿਲਕੁਲ ਬੰਦ ਹੋ ਗਿਆ। ਤਾਂ ਇਸ ਸਥਿਤੀ ਤੋਂ ਫਿਰ ਫਾਇਦਾ ਉਠਾ ਕੇ ਉਹਨੇ ਕਰਾਚਲ ਦੇ ਸੈਨਿਕਾਂ ਨੇ ਸ਼ਾਹੀ ਸੈਨਿਕਾਂ 'ਤੇ ਹਮਲਾ ਕਰਤਾ। ਵੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜੀ ਕਿ ਹੁਣ ਸ਼ਾਹੀ ਸੈਨਾ ਤਾਂ ਮਤਲਬ ਕਿ ਮੀਂਹ ਦੇ ਵਿੱਚ ਨਹੀਂ ਕੰਮ ਕਰ ਪਾ ਰਹੀ, ਇਹ ਬਿਮਾਰ ਨੇ, ਤਾਂ ਜਿਹੜੇ ਕਰਾਚਲ ਦੇ ਸੈਨਿਕਾਂ ਨੇ ਜਿੱਥੇ ਹਮਲਾ ਕਰਨ ਗਏ ਸੀ, ਉਹਨਾਂ ਨੇ ਚੱਕ ਕੇ ਇਹਨਾਂ 'ਤੇ ਹਮਲਾ ਕਰਤਾ। ਤਾਂ ਸੁਲਤਾਨ ਦੇ ਸੈਨਿਕਾਂ ਦਾ ਬਹੁਤ ਜਾਨੀ ਨੁਕਸਾਨ ਹੋਇਆ, ਬਹੁਤ ਮਾਰੇ ਗਏ। ਕਿਹਾ ਜਾਂਦਾ ਕਿ 1 ਲੱਖ ਸੈਨਿਕਾਂ ਦੇ ਵਿੱਚੋਂ ਕੇਵਲ 2-3 ਸੈਨਿਕ ਹੀ ਵਾਪਸ ਪਰਤੇ, ਬਾਕੀ ਸਾਰਿਆਂ ਦੀ ਉੱਥੇ ਡੈਥ ਹੋ ਗਈ ਲੜਾਈ ਦੇ ਵਿੱਚ। ਤਾਂ ਇਸ ਤਰ੍ਹਾਂ ਇਹ ਮੁਹਿੰਮ ਵੀ ਉਹਦੇ ਲਈ ਵਿਨਾਸ਼ਕਾਰੀ ਸਿੱਧ ਹੋਈ।
ਕਿਉਂਕਿ ਕਰਾਚਲ ਦੀ ਭੂਗੋਲਿਕ ਹਾਲਤ ਜਾਣਨ ਤੋਂ ਪਹਿਲਾਂ ਹੀ ਆਪਣੇ ਸੈਨਿਕਾਂ ਨੂੰ ਉੱਥੇ ਉਹਨੇ ਭੇਜਣਾ ਨਹੀਂ ਚਾਹੀਦਾ ਸੀ। ਹਾਂਜੀ, ਅੱਗੇ ਇੱਕ ਪੁਆਇੰਟ ਇਹ ਕਰੋ, ਮੰਗੋਲਾਂ ਨੂੰ ਧਨ ਦੇਣਾ, 7th point ਹੋ ਜਾਊਗਾ। ਤਾਂ ਸੁਲਤਾਨ ਜਦੋਂ ਆਪਣੀ ਰਾਜਧਾਨੀ ਦੌਲਤਾਬਾਦ ਦੇ ਵਿੱਚ ਚਲਾ ਗਿਆ ਤਾਂ ਉੱਤਰ ਪੱਛਮੀ ਸੀਮਾ ਦੇ ਵੱਲ ਉਹਦਾ ਕੋਈ ਧਿਆਨ ਘੱਟ ਹੋ ਗਿਆ। ਤਾਂ ਮੰਗੋਲਾਂ ਨੇ ਇਸ ਚੀਜ਼ ਦਾ ਲਾਭ ਉਠਾਇਆ ਤੇ ਉਹਨਾਂ ਨੇ ਮੁਲਤਾਨ ਤੇ ਲਾਹੌਰ ਦੇ ਵਿੱਚ ਲੁੱਟਮਾਰ ਕੀਤੀ। ਤਾਂ ਸੁਲਤਾਨ ਨੇ ਨਾ ਹਮਲੇ ਨੂੰ ਰੋਕਣ ਲਈ ਮੰਗੋਲ ਜਿਹੜੇ ਸਰਦਾਰ ਸੀ ਉਹਨਾਂ ਨਾਲ ਲੜਨ ਦੀ ਬਜਾਏ ਉਹਨਾਂ ਨੂੰ ਧਨ ਦੇਤਾ, ਠੀਕ ਹੈ। ਪਰ ਮੰਗੋਲਾਂ ਨੇ ਧਨ ਦੇ ਲਾਲਚ ਦੇ ਵਿੱਚ ਆ ਕੇ ਹੋਰ ਜ਼ਿਆਦਾ ਹਮਲੇ ਕਰਨੇ ਸ਼ੁਰੂ ਕਰਤੇ ਵੀ ਜਿੰਨੇ ਅਸੀਂ ਹਮਲੇ ਕਰਾਂਗੇ ਉਨੇ ਸਾਨੂੰ ਪੈਸਾ ਮਿਲੂਗਾ, ਠੀਕ ਹੈ। ਇਹ ਸੀ ਉਹਦੀਆਂ ਸਾਰੀਆਂ ਯੋਜਨਾਵਾਂ ਜਿਹੜੀਆਂ ਅਸਫਲ ਰਹੀਆਂ, ਪ੍ਰਸ਼ਾਸਨਿਕ ਯੋਜਨਾਵਾਂ, ਜਿਨ੍ਹਾਂ ਕਰਕੇ ਉਹਨੂੰ ਪੜ੍ਹਿਆ ਲਿਖਿਆ ਮੂਰਖ ਕਿਹਾ ਜਾਂਦਾ। ਤੇ ਐਂਡ ਦੇ ਵਿੱਚ ਤੁਸੀਂ ਇਹਦਾ ਕੱਢ ਦੇਣਾ ਸਿੱਟਾ, ਠੀਕ ਹੈ। Thanks.